ਭਾਜੀ, ਉਹ ਹਾਲਾਤ ਮਾੜੇ ਹੋ ਗਏ ਨੇ ਜੰਗ ਦੇ ਦੌਰਾਨ, ਟੂਰਿਸਟ ਆ ਨਹੀਂ ਰਿਹਾ। ਹੋਟਲ, ਰੈਸਟੋਰੈਂਟ, ਬੈਟਰੀ ਆਟੋ ਸਭ ਜਗ੍ਹਾ ਕਿਤੇ ਕੋਈ ਟੂਰਿਸਟ ਹੈਗਾ ਨਹੀਂ ਜੇ। ਉਹਦੇ ਕਰਕੇ ਹਾਲਾਤ ਬਹੁਤ ਬਿਹਤਰ ਹੈ, ਕਾਰੋਬਾਰ ਚਲਾਉਣਾ ਬਹੁਤ ਔਖਾ ਹੋਇਆ ਵਾ।
ਨਾ ਟੂਰਿਸਟ ਹੈ, ਨਾ ਲੋਕਲ ਹੈ। ਤੁਸੀਂ ਆਪ ਖੁਦ ਦੇਖ ਲਓ ਸਟੇਸ਼ਨ ਤੇ, ਨਹੀਂ ਤੇ ਮੇਲੇ ਲੱਗੇ ਹੁੰਦੇ ਸੀ।
ਤੇ ਪਬਲਿਕ ਵੀ ਇਹੋ ਹੀ ਚਾਹੁੰਦੀ ਹੈ ਕਿ ਮਾਹੌਲ ਜਿਹੜਾ ਸ਼ਾਂਤੀਪੂਰਵਕ ਹੋਵੇ ਤੇ ਅਸੀਂ ਆਪਣਾ ਅੱਗੇ ਵਾਂਗੂ ਫੇਰ ਰੂਟੀਨ 'ਚ ਆਈਏ, ਦਰਸ਼ਨ ਕਰੀਏ, ਮੌਜਾਂ ਕਰੀਏ। ਇਹੋ ਜਿਹੀ ਕੋਈ ਲੋਕਾਂ ਦੇ ਵਿੱਚ ਭਾਵਨਾ ਜਿਹੜੀ ਹੈ ਇਹੋ ਹੀ ਆ।
ਭਾਰਤ ਪਾਕਿਸਤਾਨ ਦੀ ਜੰਗ ਤੋਂ ਬਾਅਦ ਜਿਹੜਾ ਕਿ ਸੀਜ਼ਫਾਇਰ ਵੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਅੱਜ ਕਿਤੇ ਸਮਝੌਤਾ ਵੀ ਦਿਖਦਾ ਜਿਹੜਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਵਾਸੀਆਂ ਦੀ, ਉਹਨਾਂ ਦੇ ਆਰਥਿਕ ਹਾਲਾਤ ਜਿਹੜੇ ਕਿਵੇਂ ਦੇ ਹੋ ਗਏ ਨੇ। ਫਿਲਹਾਲ ਜਿਹੜਾ ਹੈ ਚਹਿਲ ਪਹਿਲ ਤਾਂ ਜਿਹੜੀ ਹੈ ਦਿਖ ਰਹੀ ਹੈ, ਲੋਕਾਂ ਦੇ ਵਿੱਚ ਜਿਹੜਾ ਹੈ ਸੁਖਾਲਾ ਜਿਹੜਾ ਹਾਲਾਤ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ, ਪਰੰਤੂ ਜਿਹੜੇ ਹਾਲਾਤ ਆਰਥਿਕ ਨੇ ਉਹਨਾਂ ਦੀ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਹੈ ਸੈਲਾਨੀ ਤੇ ਡਿਪੈਂਡ ਹੁੰਦਾ ਹੈ ਅੰਮ੍ਰਿਤਸਰ। ਜਿਹੜੇ ਲੋਕ ਨੇ ਗੋਲਡਨ ਟੈਂਪਲ ਘੁੰਮਣ ਆਉਂਦੇ ਨੇ ਜਾਂ ਇੱਥੇ ਰੇਲਵੇ ਸਟੇਸ਼ਨ ਦੇ ਰੇਲ ਲਾਈਨਾਂ ਦੇ ਉੱਪਰ ਜਿਹੜੇ ਗੱਡੀਆਂ ਉਤਰਦੀਆਂ ਨੇ ਤਾਂ ਉੱਥੋਂ ਜਿਹੜੇ ਸੈਲਾਨੀ ਉਤਰਦੇ ਨੇ, ਜਿਹੜੇ ਆਰਥਿਕ ਹਾਲਾਤ ਅੱਜ ਕਿਵੇਂ ਦੇ ਹੋ ਗਏ ਨੇ?
ਭਾਜੀ, ਉਹ ਹਾਲਾਤ ਮਾੜੇ ਹੋ ਗਏ ਨੇ ਜੰਗ ਦੇ ਦੌਰਾਨ, ਟੂਰਿਸਟ ਆ ਨਹੀਂ ਰਿਹਾ। ਹੋਟਲ, ਰੈਸਟੋਰੈਂਟ, ਬੈਟਰੀ ਆਟੋ ਸਭ ਜਗ੍ਹਾ ਕਿਤੇ ਕੋਈ ਟੂਰਿਸਟ ਹੈਗਾ ਨਹੀਂ ਜੇ। ਉਹਦੇ ਕਰਕੇ ਹਾਲਾਤ ਬਹੁਤ ਬਿਹਤਰ ਹੈ, ਕਾਰੋਬਾਰ ਚਲਾਉਣਾ ਬਹੁਤ ਔਖਾ ਹੋਇਆ ਵਾ। ਤੇ ਜੇ
ਕੀ ਕੀ ਲੱਗਦਾ ਹੈ ਕਿ ਜੰਗ ਦੇ ਨਾਲ ਜਿਹੜੇ ਲੋਕ ਸਹਿਮੇ ਪਏ ਨੇ, ਜਿਹੜੇ ਪੰਜਾਬ ਵੱਲ ਨੂੰ ਜਿਹੜੇ ਮੂੰਹ ਨਹੀਂ ਕਰ ਰਹੇ ਲੋਕ?
ਨਹੀਂ ਸਰ, ਇੰਡੀਆ ਦੇ ਵਿੱਚ ਜਿਹਨੇ ਵੀ ਟੂਰਿਸਟ ਆਉਂਦਾ ਗੋਲਡਨ ਟੈਂਪਲ ਕਰਕੇ ਜਾਂ ਬਾਘਾ ਬਾਰਡਰ ਕਰਕੇ ਆਉਂਦਾ, ਇਸ ਕਰਕੇ ਕੋਈ ਟੂਰਿਸਟ ਨਹੀਂ ਆ ਰਿਹਾ। ਉਹਦੇ ਕਰਕੇ ਕਾਫੀ ਤੰਗੀ ਹੋ ਰਹੀ ਹੈ, ਪਰੇਸ਼ਾਨੀ ਹੋ ਰਹੀ ਹੈ, ਆਮ ਪਬਲਿਕ ਨੂੰ ਵੀ ਹੋ ਰਹੀ ਹੈ, ਕਾਰੋਬਾਰ ਤੇ ਫਰਕ ਪੈ ਰਿਹਾ।
ਕੀ ਲੱਗਦਾ ਬਾਕੀ ਸਟੇਟ ਦੇ ਜਿਹੜੇ ਲੋਕ ਨੇ, ਜਿਵੇਂ ਇੱਥੇ ਪਰਦੇਸੀ ਜਿਹੜੇ ਰਹਿੰਦੇ ਸੀਗੇ ਉਹ ਵੀ ਜਿਹੜੇ ਚੱਲ ਗਏ ਨੇ, ਤਾਂ ਉਹਨਾਂ ਦਾ ਕਰਕੇ ਵੀ ਜਿਹੜਾ ਕਾਰੋਬਾਰ ਜਿਹੜਾ ਚੰਗਾ ਚੱਲਦਾ ਸੀਗਾ?
ਹਾਂਜੀ, ਉਹਨਾਂ ਕਰਕੇ ਵੀ ਚੱਲਦਾ ਸੀ। ਜਿੰਨੇ ਹੀ ਯੂਪੀ ਬਿਹਾਰ ਤੋਂ ਆਉਂਦੇ ਸੀ ਲੋਕ, ਟੂਰਿਸਟ ਵਗੈਰਾ ਆਉਂਦੇ ਸੀ, ਐਮਪੀ ਤੋਂ ਆਉਂਦੇ ਸੀ, ਬੰਬੇ ਮਹਾਰਾਸ਼ਟਰ ਤੋਂ ਆਉਂਦੇ ਸੀ, ਕਾਫੀ ਫਰਕ ਆ ਉਹਨਾਂ ਨਾਲ ਵੀ ਭਾਜੀ। ਲੋਕਲ ਗਾਹਕ ਬਹੁਤ ਘੱਟ ਆ ਜੀ।
ਹੋਰ ਵੀ ਗੱਲਬਾਤ ਕਰਦੇ ਹਾਂ ਦੁਕਾਨਾਂ ਵਾਲਿਆਂ ਦੇ ਨਾਲ, ਜਿੱਥੇ ਕਿ ਦੁਕਾਨਾਂ ਦੇ ਜਿਹੜੇ ਹਾਲਾਤ ਨੇ, ਦੁਕਾਨਾਂ ਵਾਲੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਕਿਵੇਂ ਦੇ ਜਿਹੜੇ ਹਾਲਾਤ ਹੋ ਗਏ ਨੇ ਕਿ ਟੂਰਿਸਟ ਜਿਹੜਾ ਆਉਣਾ ਬੰਦ ਹੋਇਆ ਹੈ।
ਰਾਜਾ ਦੱਸੋ। ਹਾਲਾਤ ਤੇ ਮਾੜੇ ਚੱਲਣ ਦੇ ਮਾਰੇ, ਟੂਰਿਸਟ ਕਾਰੋਬਾਰ ਤੇ ਹੈ ਕਿੱਥੇ ਭਾਈ, ਕਾਰੋਬਾਰ ਮਿੱਟੀ ਕਰਦਾ ਹੈ ਸਭ। ਨਾ ਟੂਰਿਸਟ ਹੈ, ਨਾ ਲੋਕਲ ਹੈ। ਤੁਸੀਂ ਆਪ ਖੁਦ ਦੇਖ ਲਓ ਸਟੇਸ਼ਨ ਤੇ, ਨਹੀਂ ਤੇ ਮੇਲੇ ਲੱਗੇ ਹੁੰਦੇ ਸੀ ਆਹ ਦਿਨਾਂ 'ਚ। ਬਾਕੀ ਵੇਖੋ ਹੁਣ ਕੀ ਬਣਦਾ।
ਲੱਗਦਾ ਹੈ ਕਿ ਹਾਲਾਤ ਜਿਹੜੇ ਸੁਖਾਲੇ ਹੋਣਗੇ ਤਾਂ ਫਿਰ ਜਿਹੜੇ ਕਾਰੋਬਾਰ ਚੱਲਣਗੇ?
ਹੁਣ ਟਾਈਮ ਹੀ ਬੜਾ ਲੱਗ ਜਾਣਾ ਵਾ, ਕੋਈ ਫਾਇਦਾ ਹੀ ਨਹੀਂ ਹੈ ਕਾਰੋਬਾਰ।
ਜੀ ਬਿਲਕੁਲ, ਜਿਹੜੀ ਹੈ ਗੱਲਬਾਤ ਜਿਹੜੀ ਹੋਰ ਵੀ ਲੋਕਾਂ ਦੇ ਨਾਲ ਜਿਹੜੀ ਹੈ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਨੇ, ਲੋਕ ਸੈਲਾਨੀ ਜਿਹੜੇ ਨੇ ਇੱਥੇ ਆਉਂਦੇ ਨੇ ਜਾਂ ਯਾਤਰੀ ਜਿਹੜੇ ਉਤਰਦੇ ਨੇ ਤੇ ਜਿਹੜਾ ਕਾਰੋਬਾਰ ਚੱਲਦਾ ਹੈ, ਯਾਤਰੀ ਜਿਹੜੇ ਉਹ ਰੋਕੇ ਨੇ, ਰੇਲ ਟਰੈਕ ਜਿਹੜੇ ਉਹ ਬੰਦ ਕੀਤੇ ਨੇ, ਰੇਲਾਂ ਜਿਹੜੀਆਂ ਰੋਕੀਆਂ ਹੋਈਆਂ ਨੇ। ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਹਵਾਈ ਅੱਡੇ ਵੀ ਜਿਹੜੇ ਅੱਜ ਕਿਤੇ ਨਾ ਕਿਤੇ ਹਵਾਈ ਅੱਡੇ ਨੂੰ ਰਾਹਤ ਜਿਹੜੀ ਮਿਲੀ ਹੈ, ਤਾਂ ਲੋਕ ਜਿਹੜੇ ਜੇਕਰ ਆਉਣਗੇ ਤਾਂ ਆਰਥਿਕ ਹਾਲਾਤ ਜਿਹੜੇ ਲੋਕਾਂ ਦੇ ਸਹੀ ਹੋਣਗੇ, ਪਰੰਤੂ ਜੰਗ ਦਾ ਜਿਹੜਾ ਇੱਕ ਐਲਾਨ ਹੁੰਦਾ ਉਸ ਤੋਂ ਬਾਅਦ ਜਿਹੜੇ ਆਰਥਿਕ ਹਾਲਾਤ ਜਿਹੜੇ ਨੇ, ਜਿਹੜਾ ਗਾਹਕ ਹੈ ਉਹ ਰੁਕ ਜਾਂਦਾ। ਕਿਵੇਂ ਦੇ ਹਾਲਾਤ ਨੇ?
ਵੇਖੋ ਜੀ, ਹਾਲਾਤ ਤੇ ਲੋਕ ਸਹਿਮੇ ਹੋਏ, ਡਰੇ ਹੋਏ ਆ। ਬਾਹਰੋਂ ਟੂਰਿਸਟ ਆ ਕੋਈ ਨਹੀਂ ਰਿਹਾ। ਸਾਡਾ ਕਾਰੋਬਾਰ ਸਟੇਸ਼ਨ ਦਾ ਜਿਹੜਾ ਉਹ ਸਾਰਾ ਟੂਰਿਸਟ ਦੇ ਸਿਰ 'ਤੇ ਹੈ। ਜਦੋਂ ਟੂਰਿਸਟ ਕੋਈ ਨਹੀਂ ਆਏਗਾ ਤੇ ਕਾਰੋਬਾਰ ਤੇ ਆਪੇ ਮਿੱਟੀ ਹੋਣਗੇ। ਬਾਕੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਹਰ ਇੱਕ ਦੇ ਮਨ 'ਚ ਬੈਠਾ ਪਤਾ ਨਹੀਂ ਕੀ ਹੋ ਜਾਣਾ ਵਾ। ਹਾਲੇ ਕਿ ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈਗੀ। ਸਾਨੂੰ ਆਪਣੀ ਆਰਮੀ 'ਤੇ ਭਰੋਸਾ, ਠੀਕ ਹੈ, ਸਾਡੀ ਆਰਮੀ ਤਾਂ ਸਾਨੂੰ ਨਾਜ਼ ਹੈ, ਉਹਨਾਂ ਨੇ ਜੋ ਕੁਛ ਵੀ ਕੀਤਾ ਵਧੀਆ ਕੀਤਾ। ਬਾਕੀ ਕਾਰੋਬਾਰ ਤੇ ਚਲੋ ਚੰਗੇ ਮਾੜੇ ਦਿਨ ਚੱਲਦੇ ਹੀ ਰਹਿੰਦੇ ਆ, ਨਿਕਲ ਜਾਣਗੇ।
ਕੀ ਕੀ ਲੱਗਦਾ ਹੈ ਕਿ ਜੇਕਰ ਅੱਜ ਜਿਹੜਾ ਢਾਈ ਵਜੇ ਦੇ ਕਰੀਬ ਜਿਹੜੀ ਦੋ ਵੱਜ ਕੇ ਤੀਹ ਮਿੰਟ ਤੇ ਇੱਕ ਮੀਟਿੰਗ ਹੋਣੀ ਸੀਗੀ, ਉਹ ਮੀਟਿੰਗ ਦੇ ਵਿੱਚ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ, ਕੀ ਲੱਗਦਾ ਹੈ ਕਿ ਲੋਕ ਜਿਹੜੇ ਸੁਣਨਗੇ ਉਸ ਚੀਜ਼ ਨੂੰ, ਜਿਹੜਾ ਕਿ ਮਾਹੌਲ ਜਿਹੜੇ ਸੁਖਾਲੇ ਹੋਣਗੇ, ਆਪਸੀ ਦੋਨਾਂ ਜਿਹੜੇ ਹੈਗੇ ਨੇ ਦੇਸ਼ਾਂ ਦੇ ਵਿੱਚ ਵਿਰਾਮ ਜਿਹੜਾ ਮਿਲੂਗਾ, ਤੇ ਉਸ ਤੋਂ ਬਾਅਦ ਜਿਹੜੇ ਲੋਕ ਨੇ ਤੁਹਾਡੇ ਵਿੱਚ ਇੱਥੇ ਪਹੁੰਚਣਗੇ ਤਾਂ ਫਿਰ ਜਿਹੜੇ ਚਿਹਰੇ ਤੁਹਾਡੇ ਵੀ ਖਿਲੇ ਹੋਣਗੇ?
ਬਿਲਕੁਲ ਜੀ, ਇਹ ਤਾਂ ਨੈਚੁਰਲੀ ਗੱਲ ਹੈ। ਅਗਰ ਲੋਕ ਬਾਹਰੋਂ ਆਉਣਗੇ, ਕਾਰੋਬਾਰ ਚੱਲਣਗੇ ਤਾਂ ਸਾਡੇ ਚਿਹਰੇ ਵੀ ਖਿਲਣਗੇ। ਬਾਕੀ ਅਸੀਂ ਤਾਂ ਚਾਹੁੰਦੇ ਹਾਂ ਕਿ ਸ਼ਾਂਤੀ ਹੋਵੇ, ਕੋਈ ਇਹੋ ਜਿਹਾ ਕੰਮ ਨਾ ਹੋਵੇ ਜਿਹਦੇ ਵਿੱਚ ਦੋਵਾਂ ਮੁਲਕਾਂ ਨੂੰ ਜਿਹੜਾ ਉਹ ਨੁਕਸਾਨ ਹੋਵੇ। ਪਬਲਿਕ ਆਮ ਨੂੰ ਨੁਕਸਾਨ ਹੋਣਾ, ਬਾਕੀ ਤਾਂ ਕਿਸੇ ਦਾ ਜਾਣਾ ਕੁਛ ਨਹੀਂ। ਅਸੀਂ ਇਹੋ ਹੀ ਚਾਹੁੰਦੇ ਕਿ ਸ਼ਾਂਤੀ ਹੋਵੇ, ਦੋਵੇਂ ਮੁਲਕ ਰੋਟੀ ਖਾਣ ਆਰਾਮ ਨਾਲ, ਅਤੇ ਇਹ ਲੜਾਈਆਂ ਝਗੜਿਆਂ 'ਚ ਤਾਂ ਕੀ ਰੱਖਿਆ ਜੀ।
ਇੱਕ ਇੱਕ ਵੱਡਾ ਜਿਹੜਾ ਸੁਨੇਹਾ ਹੈ, ਜੇ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਗੁਰੂਆਂ ਦੀ ਧਰਤੀ ਹੈ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਲੋਕ ਜਿਹੜੇ ਨੇ ਡਰੇ ਹੋਏ ਨੇ, ਲੋਕ ਅੰਮ੍ਰਿਤਸਰ ਦੇ ਵਿੱਚ ਆਉਣ, ਗੁਰੂ ਘਰ ਦੇ ਦਰਸ਼ਨ ਕਰਨ, ਤਾਂ ਲੋਕ ਜਿਹੜੇ ਇੱਥੇ ਆਨੰਦ ਵੀ ਲੈਣ?
ਬਿਲਕੁਲ ਬਿਲਕੁਲ, ਇਹ ਤਾਂ ਅਸੀਂ ਵੀ ਚਾਹੁੰਦੇ ਹਾਂ ਅਤੇ ਪਬਲਿਕ ਵੀ ਇਹੋ ਹੀ ਚਾਹੁੰਦੀ ਹੈ ਕਿ ਮਾਹੌਲ ਜਿਹੜਾ ਸ਼ਾਂਤੀਪੂਰਵਕ ਹੋਵੇ ਅਤੇ ਅਸੀਂ ਆਪਣਾ ਅੱਗੇ ਵਾਂਗੂ ਫੇਰ ਰੂਟੀਨ 'ਚ ਆਈਏ, ਦਰਸ਼ਨ ਕਰੀਏ, ਮੌਜਾਂ ਕਰੀਏ। ਇਹੋ ਜਿਹੀ ਕੋਈ ਲੋਕਾਂ ਦੇ ਵਿੱਚ ਭਾਵਨਾ ਜਿਹੜੀ ਹੈ ਇਹੋ ਹੀ ਹੈ ਕਿ ਮਾਹੌਲ ਜਿਹੜਾ ਉਹ ਸ਼ਾਂਤ ਹੋਣਾ ਚਾਹੀਦਾ, ਇਹੋ ਜਿਹਾ ਜਿਹੜਾ ਡਰ ਦਾ ਮਾਹੌਲ ਹੈ ਖਤਮ ਹੋਣਾ ਚਾਹੀਦਾ, ਤਾਂ ਹੀ ਤਾਂ ਜਾ ਕੇ ਫਿਰ ਗੁਰੂ ਕੀ ਨਗਰੀ ਖੁਸ਼ਹਾਲ ਹੋਏਗੀ। ਲੋਕੀ ਆਉਣਗੇ ਜਾਣਗੇ, ਰਿਕਸ਼ੇ ਵਾਲਾ ਕੀ, ਆਟੋ ਵਾਲਾ ਕੀ, ਦੁਕਾਨਦਾਰ ਕੀ, ਹਰ ਇੱਕ ਦੇ ਚਿਹਰੇ ਖਿਲਣਗੇ।
ਉਹ ਰੋਟੀ ਖਾਏਗਾ।
ਰੋਟੀ ਖਾਏਗਾ ਜੀ, ਬਿਲਕੁਲ। ਜੋ ਕਾਰੋਬਾਰ ਚੱਲਣਗੇ ਸਾਰੇ ਖੁਸ਼ ਹੋਣਗੇ।
ਜੀ ਬਿਲਕੁਲ, ਤਸਵੀਰਾਂ ਤੁਸੀਂ ਅੰਮ੍ਰਿਤਸਰ ਦੀਆਂ ਦੇਖ ਸਕਦੇ ਹੋ ਕਿ ਜਿੱਥੇ ਕਿ ਅਸੀਂ ਹਰ ਇੱਕ ਦੁਕਾਨਦਾਰ ਦੇ ਨਾਲ ਗੱਲ ਕੀਤੀ, ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਇੱਥੇ ਸੈਲਾਨੀ ਜਿਹੜੇ ਆਉਣਗੇ ਨੇ, ਯਾਤਰੂ ਜਿਹੜੇ ਆਉਣਗੇ, ਕਿਉਂਕਿ ਰੇਲਵੇ ਸਟੇਸ਼ਨ ਵੀ ਨਾਲ ਹੀ ਹੈ, ਬੱਸ ਸਟੈਂਡ ਵੀ ਨਾਲ ਹੀ ਹੈ, ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਹਵਾਈ ਅੱਡਾ ਵੀ ਨਾਲ ਹੈ, ਸਾਰੇ ਜਿਹੜੇ ਇੱਥੇ ਜਿੰਨੇ ਵੀ ਵਾਹਨ ਜਿਹੜੇ ਚੱਲਣ ਵਾਲੇ, ਚਾਹੇ ਉਡਾਨ ਹੋਵੇ।